ਸਤਿ ਸ੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਅਗਵਾਈ ਦੇ ਵਿੱਚ ਜੋ ਵਾਅਦਾ ਕੀਤਾ ਗਿਆ ਸੀ ਕਿ ਲੋਕਾਂ ਤੱਕ ਜਿਹੜਾ ਹੈ ਸਰਕਾਰ ਨੂੰ ਪਹੁੰਚਾਇਆ ਜਾਊਗਾ ਤਾਂ ਪੰਜਾਬ ਦੇ ਅੱਜ ਤੋਂ ਜਿਹੜੀ ਆਪ ਦੀ ਸਰਕਾਰ ਆਪ ਦੇ ਦਰਵਾਜ਼ਾ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਪੰਜਾਬ ਦੇ ਹਰ ਇੱਕ ਪਿੰਡ ਤੱਕ ਪੰਜਾਬ ਦੇ ਹਰ ਇੱਕ ਮਹੱਲੇ ਤੱਕ ਜਿਹੜੀਆਂ ਹੁਣ ਤੱਕ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਸੀ ਅੱਜ ਸਰਕਾਰ ਉਹਨਾਂ ਦੇ ਪਿੰਡਾਂ ਦੇ ਵਿੱਚ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਭਾਉ ਵਾਲ ਤੋਂ ਇਸ ਕੈਂਪ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ 44 ਤਰੀਕਿਆਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਮੌਕੇ ਦੇ ਉੱਤੇ ਹੀ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ ਕਿਸੇ ਮਾਤਾ ਨੂੰ ਕਿਸੇ ਸਾਡੀ ਭੈਣ ਨੂੰ ਕਿਸੇ ਨੌਜਵਾਨ ਵੀਰ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਮਾਰਨੇ ਪੈਣਗੇ ਸਾਰੇ ਮੁਕੰਮਲ ਮਹਿਕਮਾ ਇਸ ਪਿੰਡ ਦੇ ਵਿੱਚ ਬੈਠਾ ਹੈ ਐਸਡੀਐਮ ਤੋਂ ਲੈ ਕੇ ਪਟਵਾਰੀ ਤੱਕ ਇਹ ਨਹੀਂ ਕਿ ਫਾਰਮ ਇੱਥੇ ਜੀ ਜਾਓ ਜੀ ਫਾਰਮਿਸਟ ਤੋਂ ਤਸਦੀਕ ਕਰਾਓ ਖੁਦ ਹਲਕੇ ਦਾ ਐਮਐਲਏ ਇੱਥੇ ਬੈਠਾ ਅਗਰ ਮੇਰੇ ਸਾਈਨ ਦੀ ਲੋੜ ਹੈ ਮੈਂ ਵੀ ਮੌਕੇ ਤੇ ਹੀ ਸਾਈਨ ਕਰੂੰਗਾ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਪਿੰਡ ਦੇ ਕੋਈ ਸੜਕ ਕੋਈ ਗਲੀ ਕੋਈ ਨਾਲੀ ਬਣਨ ਵਾਲੀ ਹੈ ਪਿੰਡ ਦੇ ਸਕੂਲ ਦੀ ਕੋਈ ਸਮੱਸਿਆ ਤਾਂ ਸਿੱਖਿਆ ਮਹਿਕਮਾ ਪੀਡਬਲਯੂਡੀ ਮਹਿਕਮਾ ਜਲ ਸਪਲਾਈ ਮਹਿਕਮਾ ਜੰਗਲਾਤ ਵਿਭਾਗ ਹਰ ਕਿਸੇ ਦਾ ਵਿਭਾਗ ਹਰ ਤਰ੍ਹਾਂ ਦਾ ਜਿਹੜਾ ਵਿਭਾਗ ਹੈ ਉਹਦਾ ਕੋਈ ਨਾ ਕੋਈ ਸੰਬੰਧਿਤ ਅਧਿਕਾਰੀ ਜਿਹੜਾ ਹੈ ਉਹ ਮੌਕੇ ਉੱਤੇ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਹੈ ਜਿੰਨੀਆਂ ਸਾਡੀਆਂ ਪੈਨਸ਼ਨਾਂ ਵਾਲੇ ਇਹ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਇੱਧਰ ਜਰੂਰ ਤੁਸੀਂ ਆ ਜਾਓਗੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਪਿਛਲੇ ਸਮੇਂ ਵਿੱਚ ਉਹਨਾਂ ਦੇ ਵਿੱਚ ਇਹ ਰਾਸ਼ਨ ਕਾਰਡ ਦੇ ਵਿੱਚ ਕੋਈ ਉਸ ਦਾ ਸਟਾਲ ਹੈ ਇੱਧਰ ਜਦੋਂ ਤੁਸੀਂ ਆਉਂਦੇ ਹੋ ਇਹ ਪੀਡਬਲਯੂਡੀ ਵਿਭਾਗ ਪਿੰਡ ਦੇ ਵਿੱਚ ਜਾਂ ਕੋਈ ਵੀ ਡਵੈਲਪਮੈਂਟ ਦਾ ਕੰਮ ਹੋਣਾ ਉਹ ਹੈ ਉਸ ਤੋਂ ਬਾਅਦ ਬਿਜਲੀ ਵਿਭਾਗਾ ਤੁਹਾਡਾ ਕੋਈ ਬਿਜਲੀ ਬਿੱਲ ਦੇ ਵਿੱਚ ਜੇ ਕੋਈ ਦਿੱਕਤ ਹੈ ਨਵਾਂ ਮੀਟਰ ਕੋਈ ਵੀ ਕਿਸੇ ਵੀ ਤਰੀਕੇ ਨਾਲ ਬਿਜਲੀ ਮਹਿਕਮੇ ਨਾਲ ਸੰਬੰਧਿਤ ਕੰਮ ਹੈ ਤਾਂ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲ ਸਪਲਾਈ ਤੇ ਸੈਨੀਟੇਸ਼ਨ ਮਹਿਕਮੇ ਦਾ ਪਾਣੀ ਦਾ ਕਨੈਕਸ਼ਨ ਹੈ ਪਿੰਡ ਦੇ ਵਿੱਚ ਪਾਣੀ ਦੀ ਦਿੱਕਤ ਹੈ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਜੋ ਜੋ ਕੰਮ ਪੰਜਾਬ ਦੇ ਸਾਂਝ ਕੇਂਦਰਾਂ ਤੇ ਸਹੂਿਦਾ ਕੇਂਦਰਾਂ 'ਚ ਹੁੰਦੇ ਸੀ ਉਸ ਦਾ ਸਟਾਲ ਹੈ ਇਸ ਤੋਂ ਇਲਾਵਾ ਜੰਗਲਾਤ ਮਹਿਕਮਾ ਸਿੱਖਿਆ ਮਹਿਕਮਾ ਹਰ ਤਰੀਕੇ ਦੇ ਹਰ ਸੰਬੰਧਿਤ ਜਿਹੜੇ ਅਧਿਕਾਰੀਓ ਇੱਥੇ ਬੈਠੇ ਤੁਸੀਂ ਦੇਖ ਸਕਦੇ ਹੋ ਤੇ ਪਿੰਡ ਦੇ ਸਾਰੇ ਲੋਕ ਇਕੱਠੇ ਹੋਏ ਆ ਅਸੀਂ ਇੱਥੋਂ ਸ਼ੁਭਰਮ ਕਰਨ ਜਾ ਰਹੇ ਹਾਂ ਤੇ ਇੱਕ ਕੋਸ਼ਿਸ਼ ਹੈ ਤੇ ਕੋਸ਼ਿਸ਼ ਕਰਾਂਗੇ ਫਿਰ ਇਸ ਨੂੰ ਹਰ 6 ਮਹੀਨੇ ਚ ਜਿਹੜਾ ਹੈ ਐਦਾਂ ਪਿੰਡ ਦੇ ਵਿੱਚ ਹੀ ਆ ਕੇ ਜਿਹੜਾ ਅਸੀਂ ਇਹ ਕੰਮ ਕਰ ਸਕੀਏ ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪਾਣ ਜੀ ਦੇ ਅਗਵਾਈ ਦੇ ਵਿੱਚ ਜੋ ਵਾਦਾ ਕੀਤਾ ਗਿਆ ਸੀ ਕਿ ਲੋਕਾਂ ਤੱਕ ਜਿਹੜਾ ਹੈ ਸਰਕਾਰ ਨੂੰ ਪਹੁੰਚਾਇਆ ਜਾਊਗਾ ਤਾਂ ਪੰਜਾਬ ਦੇ ਅੱਜ ਤੋਂ ਜਿਹੜੀ ਆਪ ਦੀ ਸਰਕਾਰ ਆਪ ਦੇ ਦਵਾਰ ਮਹੀਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਪੰਜਾਬ ਦੇ ਹਰ ਇੱਕ ਪਿੰਡ ਤੱਕ ਪੰਜਾਬ ਦੇ ਹਰ ਇੱਕ ਮਹੱਲੇ ਤੱਕ ਜਿਹੜੀਆਂ ਹੁਣ ਤੱਕ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਸੀ ਅੱਜ ਸਰਕਾਰ ਉਹਨਾਂ ਦੇ ਪਿੰਡਾਂ ਦੇ ਵਿੱਚ ਆਇਸ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਗਾ ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਭਾਉ ਵਾਲ ਤੋਂ ਇਸ ਕੈਂਪ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ 44 ਤਰੀਕਿਆਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਮੌਕੇ ਦੇ ਉੱਤੇ ਹੀ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ ਕਿਸੇ ਮਾਤਾ ਨੂੰ ਕਿਸੇ ਸਾਡੀ ਭੈਣ ਨੂੰ ਕਿਸੇ ਨੌਜਵਾਨ ਵੀਰ ਨੂੰ ਸਰਕਾਰੀ ਦਫ਼ਤਰਾਂ ਦੇ ਘੇੜੇ ਨਹੀਂ ਮਾਰਨੇ ਪੈਣਗੇ ਸਾਰੇ ਮੁਕੰਮਲ ਮਹਿਕਮਾ ਇਸ ਪਿੰਡ ਦੇ ਵਿੱਚ ਬੈਠਾ ਹੈ ਐਸਡੀਐਮ ਤੋਂ ਲੈ ਕੇ ਪਟਵਾਰੀ ਤੱਕ ਇਹ ਨਹੀਂ ਕਿ ਫਾਰਮ ਇੱਥੇ ਜੀ ਜਾਓ ਜੀ ਫਾਰਮਿਸਟਰ ਤੋਂ ਤਸਦੀਕ ਕਰਾਓ ਖੁਦ ਹਲਕੇ ਦਾ ਐਮਐਲਏ ਇੱਥੇ ਬੈਠਾ ਅਗਰ ਮੇਰੇ ਸਾਈਨ ਦੀ ਲੋੜ ਹੈ ਮੈਂ ਵੀ ਮੌਕੇ ਤੇ ਹੀ ਸਾਈਨ ਕਰੂੰਗਾ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਪਿੰਡ ਦੇ ਕੋਈ ਸੜਕ ਕੋਈ ਗਲੀ ਕੋਈ ਨਾਲੀ ਬਨਣ ਵਾਲੀ ਹੈ ਪਿੰਡ ਦੇ ਸਕੂਲ ਦੀ ਕੋਈ ਸਮੱਸਿਆ ਤਾਂ ਸਿੱਖਿਆ ਮਹਿਕਮਾ PWD محکمہ ਜਲ ਸਪਲਾਈ محکمہ ਜੰਗਲਾਤ محکمہ ਹਰ ਕਿਸੇ ਦਾ محکمہ ਹਰ ਕਿਸ ਤਰ੍ਹਾਂ ਦਾ ਜਿਹੜਾ محکمہ ਉਹਦਾ ਕੋਈ ਨਾ ਕੋਈ ਸੰਬੰਧਿਤ ਅਧਿਕਾਰੀ ਜਿਹੜਾ ਹੈ ਉਹ ਮੌਕੇ ਉੱਤੇ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਹੈ ਜਿੰਨੀਆਂ ਸਾਡੀਆਂ ਪੈਨਸ਼ਨਾਂ ਵਾਲੇ ਇਹ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਇੱਧਰ ਤੁਸੀਂ ਆ ਜਾਓਗੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਪਿਛਲੇ ਸਮੇਂ ਚ ਉਹਨਾਂ ਦੇ ਵਿੱਚ ਰਾਸ਼ਨ ਕਾਰਡ ਦੇ ਵਿੱਚ ਕੋਈ ਉਸ ਦਾ ਸਟਾਲ ਹੈ ਇੱਧਰ ਜਦੋਂ ਤੁਸੀਂ ਆਉਂਦੇ ਹੋ ਇਹ ਪੀਡਬਲਿਊਡੀ ਮਹਿਕਮਾ ਪਿੰਡ ਦੇ ਵਿੱਚ ਜਾਂ ਕੋਈ ਵੀ ਡਵੈਲਪਮੈਂਟ ਦਾ ਕੰਮ ਹੋਣਾ ਉਹ ਹੈ ਉਸ ਤੋਂ ਬਾਅਦ ਬਿਜਲੀ ਮਹਿਕਮਾ ਤੁਹਾਡਾ ਕੋਈ ਬਿਜਲੀ ਬਿੱਲ ਦੇ ਵਿੱਚ ਜੇ ਕੋਈ ਦਿੱਕਤ ਹੈ ਨਵਾਂ ਮੀਟਰ ਕੋਈ ਵੀ ਕਿਸੇ ਵੀ ਤਰੀਕੇ ਨਾਲ ਬਿਜਲੀ ਮਹਿਕਮੇ ਨਾਲ ਸੰਬੰਧਿਤ ਕੰਮ ਹੈ ਤਾਂ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲ ਸਪਲਾਈ ਤੇ ਸੈਨੀਟੇਸ਼ਨ ਮਹਿਕਮੇ ਦਾ ਪਾਣੀ ਦਾ ਕਨੈਕਸ਼ਨ ਹੈ ਪਿੰਡ ਦੇ ਵਿੱਚ ਪਾਣੀ ਦੀ ਦਿੱਕਤ ਹੈ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਜੋ ਜੋ ਕੰਮ ਪੰਜਾਬ ਦੇ ਸਾਂਝ ਕੇਂਦਰਾਂ ਤੇ ਸਹੂਿਦਾ ਕੇਂਦਰਾਂ 'ਚ ਹੁੰਦੇ ਸੀ ਉਸ ਦਾ ਸਟਾਲ ਹੈ ਇਸ ਤੋਂ ਇਲਾਵਾ ਜੰਗਲਾਤ ਮਹਿਕਮਾ ਸਿੱਖਿਆ ਮਹਿਕਮਾ ਹਰ ਤਰੀਕੇ ਦੇ ਹਰ ਸੰਬੰਧਿਤ ਜਿਹੜੇ ਅਧਿਕਾਰੀਓ ਇੱਥੇ ਬੈਠੇ ਤੁਸੀਂ ਦੇਖ ਸਕਦੇ ਹੋ ਤੇ ਪਿੰਡ ਦੇ ਸਾਰੇ ਲੋਕ ਇਕੱਠੇ ਹੋਏ ਆ ਅਸੀਂ ਇੱਥੋਂ ਸ਼ੁਰੂ ਕਰੰ ਕਰਨ ਜਾ ਰਹੇ ਆ ਤੇ ਇੱਕ ਕੋਸ਼ਿਸ਼ ਹੈ ਤੇ ਕੋਸ਼ਿਸ਼ ਕਰਾਂਗੇ ਫਿਰ ਇਸ ਨੂੰ ਹਰ 6 ਮਹੀਨੇ ਚ ਜਿਹੜਾ ਹੈ ਐਦਾਂ ਪਿੰਡ ਦੇ ਵਿੱਚ ਹੀ ਆ ਕੇ ਜਿਹੜਾ ਅਸੀਂ ਕੰਮ ਕਰ ਸਕੀਏ ਬਹੁਤ ਬਹੁਤ ਧੰਨਵਾਦ